ਮਸਲਾ ਕੀ ਆ? ਮਾਨ ਸਾਹਿਬ ਕਾਫੀ ਗੱਲਾਂ ਦੱਸ ਕੇ ਗਏ ਆ ਵੀ ਅਸੀਂ ਧਰਨੇ ਲਾਉਂਦੇ ਰਵਾਂਗੇ, ਝੰਡੇ ਚੱਕਦੇ ਰਵਾਂਗੇ, ਜਾਂ ਪੱਗਾਂ ਬਦਲਦੇ ਰਵਾਂਗੇ, ਜਾਂ ਪਾਰਟੀਆਂ ਬਦਲਦੇ ਰਵਾਂਗੇ, ਜਾਂ ਫਿਰ ਉਵੇਂ ਵੋਟਾਂ ਵੇਲੇ ਚੁਣਦੇ ਆਵਾਂਗੇ। ਇਹ ਫਿਰ ਸਿਸਟਮ ਬਦਲੂਗਾ ਕਿਵੇਂ? ਇਹ ਸਿਸਟਮ ਨੂੰ ਬਦਲਣ ਵਾਸਤੇ ਕੀ ਕਰਨਾ ਪਊਗਾ? ਇਹ ਸਿਸਟਮ ਨੂੰ ਬਦਲਣ ਵਾਸਤੇ ਆ ਲੋਕਾਂ ਨੂੰ ਖੜੇ ਕਰਨਾ ਪਊਗਾ। ਜਿੰਨੀ ਕੁ ਤਾਕਤ ਹੈ, ਜਿੰਨੇ ਕੁ ਲੋਕ ਖੜੇ ਹੁੰਦੇ ਨੇ, ਇਹ ਆਪਦੀਆਂ ਮੰਗਾਂ ਮਨਵਾ ਲੈਂਦੇ ਨੇ। ਇਹ ਲੋਕਾਂ ਨੇ ਸੁਪਰੀਮ ਕੋਰਟ ਦਾ ਮੂੰਹ ਮੋੜਿਆ ਹੋਇਆ ਹੈ। ਕਦੋਂ? ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਦੋਂ ਮਨਜੀਤ ਧਨੇਰ ਨੂੰ ਸੁਪਰੀਮ ਕੋਰਟ ਦਾ ਵੀਹ ਸਾਲ ਦੀ ਸਜ਼ਾ ਕਰ ਦਿੰਦੀ ਹੈ ਤੇ ਕਿਹਾ ਜਾਂਦਾ ਹੈ ਸੁਪਰੀਮ ਕੋਰਟ ਦਾ ਅੱਖਰ ਬਹਿ ਗਿਆ, ਹੁਣ ਨਹੀਂ ਕੁਝ ਬਣਦਾ, ਸਜ਼ਾ ਕੱਟਣੀ ਪਊਗੀ। ਪਰ ਇਹੀ ਲੋਕ, ਇਹੀ ਝੰਡੇ ਦੇ ਵਿੱਚ ਡੰਡਾ, ਇਹੀ ਕਿਰਤੀ ਤੇ ਕਿਸਾਨ ਮਜ਼ਦੂਰ ਲੋਕ ਉਹਨੂੰ ਪੇਸ਼ ਕਰਦੇ ਨੇ ਅਦਾਲਤ ਦੇ ਵਿੱਚ ਤੇ ਜੱਜ ਨੂੰ ਕਿਹਾ ਜਾਂਦਾ, ਜੱਜ ਸਾਹਿਬ, ਜਿਹੜੇ ਰਸਤੇ ਛੱਡ ਕੇ ਚੱਲੇ ਆ ਇਹੀ ਰਸਤੇ ਬਾਹਰ ਕੱਢਾਂਗੇ। ਤੇ ਪੰਤਾਲੀਵੇਂ ਦਿਨ ਰਿਹਾ ਕਰਾਇਆ। ਪੰਤਾਲੀ ਦਿਨ ਉਹ ਮੋਰਚਾ ਚੱਲਿਆ। ਉਸ ਤੋਂ ਬਾਅਦ ਆ ਜਾਂਦੇ ਨੇ ਖੇਤੀ ਕਾਲੇ ਕਾਨੂੰਨ, ਜਿਹੜਾ ਰੋਟੀ ਦੇ ਨਾਲ ਮਸਲਾ ਜੁੜਿਆ ਹੁੰਦਾ ਸੀ, ਤੇ ਉਸ ਤੋਂ ਬਾਅਦ ਉਹ ਤੁਸੀਂ ਮੋਰਚਾ ਜਿੱਤ ਕੇ ਆਏ ਹੋ। ਅਗਲੀ ਗੱਲ ਜਿਹੜੀ ਰਣਜੀਤ ਤੇ ਜੁੜੀ ਹੋਈ ਹੈ, ਰਣਜੀਤ ਗਿਆ ਕਿੱਥੇ? ਮਸਲਾ ਕੀ ਸੀ? ਲੁੱਟ ਦੇ ਖਿਲਾਫ ਬੋਲ ਰਿਹਾ ਸੀ ਰਣਜੀਤ, ਕਿਉਂਕਿ ਉਹ ਇਹਨਾਂ ਦੇ ਢਿੱਡਾਂ ਪੀੜਾਂ ਪਾਉਂਦਾ, ਇੱਥੇ ਕਾਰਪੋਰੇਟਾਂ ਨੂੰ ਲਿਆਉਣਾ ਚਾਹੁੰਦੇ ਆ, ਤੇ ਉਹ ਲੁੱਟ ਆ ਲੋਕਾਂ ਦੀ ਹੋ ਰਹੀ ਸੀ। ਇਹ ਘੋਲ ਰਣਜੀਤ ਦਾ ਨਹੀਂ ਹੋਣਾ ਚਾਹੀਦਾ, ਇਹ ਮਸਲਾ ਰਣਜੀਤ ਦਾ ਨਹੀਂ ਹੋਣਾ ਚਾਹੀਦਾ, ਇਹ ਮਸਲਾ ਲੋਕਾਂ ਦਾ, ਲੋਕਾਂ ਦਾ। ਇਹ ਭਰਾਵਾ ਤੁਸੀਂ ਦੇਖਣਾ, ਤੁਹਾਡੀ ਲੁੱਟ ਤੁਹਾਨੂੰ ਮਨਜ਼ੂਰ ਹੈ? ਇਹ ਸਰਕਾਰਾਂ ਜਿਵੇਂ ਚੈਲੰਜ ਕਰਦੀਆਂ ਆ ਰਹੀਆਂ ਮਨਜ਼ੂਰ ਹੈ, ਤੇ ਜਾਂ ਇਸ ਦੇ ਖਿਲਾਫ ਡਟ ਕੇ ਖੜਨਾ? ਇਹ ਉਹ ਮਸਲਾ ਹੈ। ਅਗਲੀ ਗੱਲ ਸਟੇਟ ਸੈਕਟਰੀ ਸਾਹਿਬ ਦੱਸ ਦਿਓ, ਸਮਾਂ ਕਿੰਨਾ ਹੈ?
ਬਸ ਜੀ, ਸਮਾਪਤੀ ਗੱਲ।
ਆਖਰੀ ਗੱਲ ਕਹਿਣਾ ਚਾਹੂੰਗਾ, ਤੁਸੀਂ ਸਾਰੇ ਬੈਠੇ ਹੋ, ਆ ਮਸਲਾ ਆ ਗਿਆ ਦੋ ਹਜ਼ਾਰ ਪੱਚੀ ਬਿਜਲੀ ਐਕਟ ਦੋ ਹਜ਼ਾਰ ਪੱਚੀ, ਕਿਸੇ ਨੂੰ ਨਹੀਂ ਪਤਾ। ਆ ਪਿੰਡਾਂ ਦੇ ਵਿੱਚ ਚੋਣਾਂ ਵਿੱਚ ਫਿਰਦੇ ਨੇ, ਭਾਈਆਂ ਨਾਲ ਭਾਈ ਨੂੰ ਲੜਾ ਰਹੇ ਆ, ਭਾਈ ਭਾਈ ਦੀ ਦਾੜੀ ਫੜ ਰਿਹਾ ਤੇ ਭਾਈ ਭਾਈ ਦੀ ਪੱਗ ਲਾਹ ਰਿਹਾ। ਓਏ ਭਰਾਵਾ, ਤੁਹਾਡੇ ਘਰਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲੱਗਣੇ ਆ, ਜਿਵੇਂ ਮੋਬਾਈਲ ਦੇ ਵਿੱਚ ਪੈਸੇ ਪਾਉਂਦੇ ਹੋ ਐ ਪਾਉਣੇ ਪਿਆ ਕਰਨਗੇ।
ਓਏ ਕਿਹੜਾ ਮਾਈ ਦਾ ਲਾਲ ਝੋਨੇ ਨੂੰ ਪਾਣੀ ਲਾ ਲੂ, ਕਿਹੜਾ ਮਾਈ ਦਾ ਲਾਲ ਏਸੀ ਚਲਾ ਲੂ, ਕਿਹੜਾ ਮਾਈ ਦਾ ਲਾਲ ਬਲਬ ਚਲਾ ਲੂ, ਕਿਹੜਾ ਮਾਈ ਦਾ ਲਾਲ ਪੱਖਾ ਚਲਾ ਲੂ? ਭਗਵੰਤ ਮਾਨ ਦੀ ਸਰਕਾਰ ਨੇ ਅਜੇ ਚੁੱਪ ਧਾਰੀ ਹੋਈ ਆ। ਸਟੈਂਡ ਕਰੇ, ਸੀਆਈਡੀ ਖੜੀ ਆ ਵੀ ਪੰਜਾਬ ਸਰਕਾਰ ਚਿੱਪਾਂ ਵਾਲੇ ਮੀਟਰ ਲਵਾਉਣ ਨੂੰ ਤਿਆਰ ਆ ਜਾਂ ਨਹੀਂ ਤਿਆਰ? ਅਜੇ ਬੋਲੀ ਨਹੀਂ ਸਰਕਾਰ। ਉਹ ਮੀਟਰ ਲੱਗ ਜਾਣੇ ਆ ਤੇ ਤੁਹਾਡੇ ਘਰੇ ਹਨੇਰਾ ਪਾ ਦੇਣਾ ਹਨੇਰਾ। ਇਹ ਤੁਸੀਂ ਯਾਦ ਕਰਨਾ ਤੇ ਲੜਾਈ ਦੇ ਵਿੱਚ ਸ਼ਮੂਲੀਅਤ ਹੋਣੀ ਹੈ। ਆ ਖੜੀ ਸੀਆਈਡੀ। ਆਖਰ ਦੇ ਵਿੱਚ ਸੁਣ ਲਓ ਭਾਈ ਸਾਹਿਬ, ਇਹ ਮਸਲਾ ਹੱਲ ਕਰਨਾ ਤੇ ਜਾਂ ਫਿਰ ਇੱਥੇ ਇਹ ਮੋਰਚੇ ਦਾ ਇਹ ਨਵੀਂ ਰੇਖਾ ਤੈਅ ਕਰਨੀ ਹੈ। ਇੱਕ ਗੱਲ ਸੁਣ ਲਓ, ਜੇ ਚੌਥਾ ਥੰਮ ਨਾ ਬਚਿਆ, ਕਿਰਤੀ ਲੋਕ ਨਾ ਬਚੇ, ਫਿਰ ਆਮ ਲੋਕਾਂ ਦਾ ਇੱਥੇ ਕੋਈ ਹਸ਼ਰ ਨਹੀਂ ਰਹਿਣਾ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ। ਇੱਕ ਇਸ ਕਰਕੇ ਤੁਹਾਨੂੰ ਸਾਰੇ ਵੀ ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਸਮੇਂ ਦੀ ਮਰਿਆਦਾ ਰੱਖਦੇ ਹੋਏ ਅਸੀਂ ਖਿਮਾ ਦੇ ਇਜਾਜ਼ਤ ਹਾਂ। ਜਿੰਨੇ ਭਰਾ ਚੱਲ ਕੇ ਆਏ, ਜਥੇਬੰਦੀਆਂ ਦੇ ਚਾਹੇ ਮੋਹਤਬਰ ਹੈ, ਚਾਹੇ ਪੱਤਰਕਾਰ ਭਾਈਚਾਰਾ ਹੈ, ਇਹ ਸਾਰਿਆਂ ਦਾ ਆਪਣਾ ਹੱਕ ਹੈ। ਹੱਕ ਪਿੱਛੇ ਡਟ ਕੇ ਲੜਾਈ ਲੜਨ ਦਾ, ਸਾਥ ਦੇਣ ਦੀ ਇੱਕ ਦੂਜੇ ਦੀ ਜ਼ਰੂਰਤ ਹੈ। ਧੰਨਵਾਦ ਜੀ।